ਕਹਿੰਦੇ ਆ, ਜ਼ਿੰਦਗੀ ਬੜੀ ਅਜੀਬ ਏ, ਜ਼ਿੰਦਗੀ ਬੜੀ ਅਜੀਬ ਏ। ਜੋ ਸੋਚਿਆ ਸੀ, ਉਹ ਹੋਇਆ ਈ ਨਹੀਂ, ਜੋ ਨਹੀਂ ਸੋਚਿਆ ਸੀ, ਉਹੀ ਹੁੰਦਾ। ਕਹਿੰਦੇ ਆ, ਜਦੋਂ ਇਨਸਾਨ ਪਰਵਾਹ ਕਰਦਾ ਨਾ, ਜਦੋਂ ਇਨਸਾਨ ਪਰਵਾਹ ਕਰਦਾ ਨਾ, ਉਦੋਂ ਲੋਕ ਕਦਰ ਨਹੀਂ ਕਰਦੇ ਹੈਗੇ, ਚਾਹੇ ਉਹ ਪਰਿਵਾਰ ਦੇ ਆ, ਚਾਹੇ ਉਹ ਬਾਹਰ ਦੇ ਆ। ਜਦੋਂ ਇਨਸਾਨ ਕਦਰ ਕਰਦਾ ਤੇ ਲੋਕ ਪਰਵਾਹ ਨਹੀਂ ਕਰਦੇ, ਚਾਹੇ ਉਹ ਘਰ ਦੇ ਆ, ਚਾਹੇ ਉਹ ਬਾਹਰ ਦੇ ਆ। ਜਦੋਂ ਇਨਸਾਨ ਕਦਰ ਕਰਨਾ ਛੱਡ ਦਿੰਦਾ ਨਾ, ਜਦੋਂ ਇਨਸਾਨ ਕਦਰ ਕਰਨਾ ਛੱਡ ਦਿੰਦਾ ਨਾ, ਫਿਰ ਕਹਿੰਦੇ ਆ, ਹੁਣ ਇਹਦੇ ਵਿੱਚ ਆਕੜ ਆ ਗਈ ਆ। ਪਰ ਇਹ ਨਹੀਂ ਸੋਚਦੇ ਹੈਗੇ ਕਿ ਕਿੰਨੀ ਪਰਵਾਹ ਕੀਤੀ, ਉਦੋਂ ਤੁਸੀਂ ਕਦਰ ਨਹੀਂ ਕੀਤੀ। ਹੁਣ ਅਗਲੇ ਨੇ ਪਰਵਾਹ ਕਰਨੀ ਛੱਡ ਦਿੱਤੀ ਆ, ਹੁਣ ਤੁਸੀਂ ਕਹਿੰਦੇ ਹੋ ਇਹਦੇ ਵਿੱਚ ਆਕੜ ਆ ਗਈ ਏ। ਬੰਦਾ ਕਿੱਧਰ ਜਾਵੇ?